ਐਸਾ ਹੈ ਜੀ ਕਿ ਇੱਕ ਤੇ ਪਿਛਲੇ 4 ਮਹੀਨੇ ਚੋਣਵੀ ਪ੍ਰਕਿਰਿਆ ਚੱਲਦੀ ਰਹੀ ਉਹਦੇ ਵਿੱਚ ਸਾਰੇ ਵਿਅਸਤ ਰਹੇ ਦੂਜੀ ਗੱਲ ਇਹ ਹੈ ਕਿ ਤੁਸੀਂ ਆંકੜੇ ਦੇਖੋ 10 ਸਾਲ ਦੇ ਕਿ ਕਾਂਗਰਸ ਰਾਜ ਵਿੱਚ ਅੰਤਗਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਤੇ ਹੁਣ ਕਿੰਨੀਆਂ ਹੋਈਆਂ ਇਹ ਇਹ ਛੋਟ-ਛੋਟ ਘਟਨਾਵਾ ਦੇਖੋ ਮੈਂ ਉਹੀ ਦੱਸ ਬਸ ਇਹ ਲੈਟ ਵੀ ਚਾਰ ਮਹੀਨੇ ਇਲੈਕਸ਼ਨ ਦੀ ਇਹ 4 ਮਹੀਨੇ ਬਾਰਡਰ ਫ੍ਰੀ ਸ਼ਾਰਟ ਐਸਾ ਐਸਾ ਸੁਣੋ ਐਸਾ ਐਸਾ ਸੁਣੋ ਸਰ ਸੁਣੋ ਸੁਣੋ ਸਰਕਾਰ ਦੇ ਪ੍ਰਤੀ ਅੱਜ ਜੋ ਇਹ ਛਿਟਪੁਟ ਘਟਨਾਵਾਂ ਨੇ ਸ਼ਰੰਤਰ ਹੈ ਇਹ ਜਿਹੜੇ ਵਿਦੇਸ਼ੀ ਮਨ ਮਨੂੰ ਮਨੂੰ ਨਹੀਂ ਮੇਰੇ ਮੇਰੀ ਮੇਰੇ ਮੈਂ ਕਹਾਂ ਮੇਰੇ ਮਨੂੰ ਮੈਨੂੰ ਜਵਾਬ ਦੇ ਦਿੰਦੇ ਹੋ ਨਾ ਜੀ ਨਹੀਂ ਨਹੀਂ ਮੈਨੂੰ ਮਨੂੰ ਮੈਨੂੰ ਜਵਾਬ ਦੇ ਦਿੰਦੇ ਹੋ ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇ ਮੇਰੇ ਮਨ ਮੈਨੂੰ ਮੈਨੂੰ ਜਵਾਬ ਦੇ ਦਿੰਦੇ ਹੋ ਹਾਂ ਉਸੀ ਕਹਿ ਰਹੇ ਹੋ ਤੁਸੀਂ ਕੁਝ ਟਰਮ ਨੂੰ ਕਲੀਅਰਿਫਾਈ ਕਰਦੇ ਹੋ ਤੁਸੀਂ ਨੌਜਵਾਨ ਮਰੇ ਨੇ ਫੌਜ ਤੇ ਤੁਸੀਂ ਉਹਨਾਂ ਨੂੰ ਚੈੱਕ ਪੁਆਇੰਟ ਨਹੀਂ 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 ਦੇਖੋ ਮੇਰੀ ਸੁਣੋ ਮੇਰੀ ਸੁਣੋ ਅਸੀਂ ਲੈਟਸ ਨਾਟ ਡਾਇਵਰਟ ਦਾ ਟਾਪਿਕ ਐਸਾ ਹੈ ਕਿ ਅੱਜ ਭਾਰਤੀਏ ਸੇਨਾ ਦੇ ਜਿਹੜੇ ਜਵਾਨ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਅੰਤਗਵਾਦੀਆਂ ਦਾ ਵਿਨਾਸ਼ ਕਰ ਰਹੇ ਨੇ ਅੱਜ ਇਹ ਜਿਹੜੇ ਛੜੰਤਰ ਨੇ ਪਾਕਿਸਤਾਨ ਦੇ ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ ਲਗਾਤਾਰ ਦਿੱਤਾ ਜਾ ਰਿਹਾ ਹੈ ਪੰਜਾਬ ਵਿੱਚ ਵੀ ਪਾਕਿਸਤਾਨ ਨੇ ਇਹ પ્રયાસ ਕੀਤਾ ਸੀ ਪੰਜਾਬ ਚੋਂ ਅੰਤਗਵਾਦ ਅਜ ਖਤਮ ਹੋਇਆ ਹੈ ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਆਤੰਗਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧਾ ਅੰਤ ਤੱਕ ਇਹ ਆਤੰਗਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨੇ ਜਵਾਨ ਜਿਹੜੇ ਨੇ ਉਹਨਾਂ ਨੂੰ ਮੈਂ ਨਮਨ ਕਰਦਾ ਅੱਗੇ ਅੱਗੇ ਬਸ ਐਸਾ ਹੈ ਜੀ ਕਿ ਪ੍ਰਯਾਸ ਮੋਦੀ ਜੀ ਦੇ ਪੂਰੇ ਚੱਲ ਰਹੇ ਨੇ ਇੱਕ ਵੀ ਭਾਰਤੀ ਜਿਹੜਾ ਹੈ ਉਹਨੂੰ ਪੂਰਾ ਸੇਫਲੀ ਹਰ ਭਾਰਤੀਏ ਨੂੰ ਵਾਪਸ ਲਿਆਉਣ ਲਈ ਅਸੀਂ ਵਚਨਬੱਧ ਹਾਂ ਨਹੀਂ ਐਸਾ ਜੀ ਮੈਂ ਅਫਸੋਸ ਕਰਨਾ ਦੇਖੋ ਇਹ ਭਗਵਾਨ ਦੇ ਹੱਥ ਵਿੱਚ ਹੈ ਮੈਨੂੰ ਪੂਰਾ ਅਫਸੋਸ ਹੈ ਉਸ ਪਰਿਵਾਰ ਦੇ ਨਾਲ ਪਰ ਅਸੀਂ ਵਚਨਬੱਧ ਹਾਂ ਕਿ ਜਿਸ ਤਰ੍ਹਾਂ ਤੁਸਨ ਪਤਾ ਜਨਰਲ ਵੀ ਕੇ ਸਿੰਘ ਉਹਨਾਂ ਦੀ ਡਿਊਟੀ ਏ ਸੀ ਜਦੋਂ ਮੈਂ ਸੰਸਦ ਸੀ ਕਿ ਉਹ ਜਾਣਦੇ ਸੀ ਔਰ ਕਿਸੇ ਵੀ ਜਗ੍ਹਾ ਤੇ ਕਿਉਂਕਿ ਉਹ ਆਰਮੀ ਦੇ ਚੀਫ ਰਹੇ ਕਿੱਤੇ ਵੀ ਭਾਰਤੀਏ ਮੁਸ਼ਕਲ ਜੋ ਦੇਦੀ ਤੇ ਉਹਨਾਂ ਨੂੰ ਲੈ ਕੇ ਆਉਂਦੇ ਸੀ ਸੁਸ਼ਮਾ ਸਵਰਾਜ ਜੀ ਤੋਂ ਲੈ ਕੇ ਅੱਜ ਜੈ ਸ਼ੰਕਰ ਜੀ ਨੇ ਇੱਕ ਮੇਲ ਦੇ ਉੱਤੇ ਕੋਈ ਭਾਰਤੀ ਕਿੱਥੇ ਮੁਸ਼ਕਲ ਜੋ ਵਾਪਸ ਆਂਦਾ ਹੈ ਔਰ ਦੁਬਈ ਦੇ ਵਿੱਚ ਔਰ ਮਿਲ ਰਹੀ ਸੀ ਲਾਅ ਲੱਗ ਨੇ ਤੁਹਾਨੂੰ ਪਤਾ ਹੈ ਸੋ ਉੱਥੇ ਵੀ ਕਿਸੇ ਵੀ ਭਾਰਤੀ ਨੂੰ ਮਤਦੰਨ ਮਿਲਿਆ ਉਹਨਾਂ ਨੂੰ ਉਹ ਰਾਸ਼ੀ ਉਪਲਬਧ ਕਰਾ ਕੇ ਸਾਡੀ ਸਰਕਾਰ ਵਾਪਸ ਲੈ ਗਈ ਭਾਰਤ ਮੈਂ ਤਾਂ ਬਜਟ ਹੀ ਦੱਸਿਆ ਤੁਸੀਂ ਬਜਟ ਦੇ ਪ੍ਰੈਸ਼ਰ ਕਰ ਰਹੇ ਹੋ ਸਮਝੋ ਸੁਣੋ ਜਿਹੜਾ ਅਮਰਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ ਕਿ ਬਟਾਲਾ ਨੂੰ ਲਾਭ ਨਹੀਂ ਹੋਏਗਾ ਕਿ ਬਟਾਲਾ ਦਾ ਪ੍ਰੋਡਕਟਸ ਅਮਰਸਰ ਤੋਂ ਕਲਕੱਤੇ ਤੱਕ ਜਾਂ ਰਸਤੇ ਹੀ ਜਾਣ ਵਾਲੀ ਇੰਡਸਟਰੀ ਜਿਹੜੀ ਹੈ ਨਹੀਂ ਜਾਣਗੇ ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ ਹੁਣ ਪ੍ਰੈਸ਼ਰ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ ਉਹਦੇ ਲਈ ਕੀ ਕੀਤਾ ਬਟਾਲਾ ਹੀ ਨਹੀਂ ਪੰਜਾਬ ਦੀ ਇੰਡਸਟਰੀ ਦੀ ਗੱਲ ਕਰੋ ਖੰਨਾ ਦੀ ਇੰਡਸਟਰੀ ਦੀ ਗੱਲ ਕਰੋ ਗੁਵਿੰਦਰ ਸਾਹਿਬ ਦੀ ਇੰਡਸਟਰੀ ਦੀ ਗੱਲ ਕਰੋ ਜਲੰਧਰ ਦੀ ਇੰਡਸਟਰੀ ਦੀ ਗੱਲ ਕਰੋ ਲੁਧਿਆਣਾ ਦੀ ਇੰਡਸਟਰੀ ਦੀ ਗੱਲ ਕਰੋ ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੋ ਜਿਹੜਾ ਜਿਹੜੀ ਮੇਨ ਸਰਕਾਰ ਹੈ ਪੰਜਾਬ ਦੀ ਉਹਨਾਂ ਨੇ ਕੀ ਕੀਤਾ ਇਹ ਕਾਂਗਰਸੀਆਂ ਨੇ ਕੀ ਕੀਤਾ ਮੋਦੀ ਜੀ ਨੇ ਤੇ ਇਸ ਬਜਟ ਇੰਡਸਟਰੀਅਲ ਕੋਰੀਡੋਰ ਕੋਰੀਡੋਰ ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਦਾ ਜਿਹੜਾ ਐਲਾਨ ਕੀਤਾ ਹੈ ਤੇ ਇਸ ਕਰਕੇ ਕ੍ਰੈਡਿਟ ਵਿਲ ਗੋ ਟੂ ਮੋਦੀ ਜੀ ਐਂਡ ਥਿਸ ਕ੍ਰੈਡਿਟ ਵਿਲ ਗੋ ਟੂ ਦਾ ਮਿਸ ਗਵਰਨੈਂਸ ਆਫ ਦ ਸਿਟਿੰਗ ਆਮਾਦੀ ਪਾਰਟੀ ਸਰਕਾਰ ਐਂਡ ਦਾ ਪ੍ਰੀਵੀਅਸ कांग्रेस सरकार सो थैंक यू टुडे 100 ਤੋਂ ਵੱਧ ਪੰਜਾਬ ਦੇ ਸਟੇਸ਼ਨਸ ਦੀ ਬਜਟ ਦਿੱਤਾ ਗਿਆ ਹੈ ਔਰ ਬਟਾਲੇ ਲਈ ਵੀ ਤੁਹਾਡੀ ਇਨਫੋਰਮੇਸ਼ਨ ਹੈ ਆਜ਼ਾਦ ਹੋਇਆ ਸਾਨੂੰ 77 ਸਾਲ ਹੋ ਗਏ ਜੀ 78 78 ਸਾਲ ਹੋ ਗਏ ਪਹਿਲੀ ਵਾਰੀ ਬਟਾਲਾ ਦੇ ਸਟੇਸ਼ਨ ਦੇ ਨਵੀਨੀਕਰਨ ਦਾ ਪ੍ਰੋਜੈਕਟ ਵੀ ਜਾ ਚੁੱਕਾ ਹੈ ਔਰ ਉਹ ਜਿਹੜੀ ਕ੍ਰੋਸਿੰਗ ਤੁਸੀਂ ਕਹਿ ਰਹੇ ਹੋ ਉਹ ਵੀ ਜਾ ਚੁੱਕਾ ਹੈ ਪ੍ਰਪੋਜ਼ਲ ਉਹਦੇ ਲਈ ਸੋ ਇਹ ਖੁਸ਼ਖਬਰੀ ਕ੍ਰੈਡਿਟ ਗੋਸ ਟੂ ਮੋਦੀ ਜੀ ਦੇ